ਫੱਕਰ ਬੰਦੇ ਖਾਲੀ ਲੋਟਾ, ਆਓ ਰਲ ਕੇ ਲਾਈਏ ਘੋਟਾ। ਗੱਲ ਕਰਨੀ ਆ ਚਮਕੀਲੇ ਦੀ। ਬੜੇ ਲੋਕ ਕਹੀ ਜਾਂਦੇ ਚਮਕੀਲਾ ਤਾਂ ਜੀ ਗੰਦ ਗਾਉਂਦਾ, ਗੰਦ ਗਾਉਂਦਾ ਸੀਗਾ, ਗੰਦ ਗਾਉਂਦਾ ਸੀਗਾ। ਮੈਂ ਅੱਜ ਵੀ ਕਿਸੇ ਦੀ ਸੁਣ ਰਿਹਾ ਸੀ, ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਹੁਣ ਕਿੰਨਾ ਗੰਦ ਪੈ ਰਿਹਾ, ਕਿੰਨਾ ਗੰਦ ਗਾਉਂਦੇ ਆ, ਹੁਣ ਗੰਦ ਦਿਖਾਉਂਦੇ ਵੀ ਆ, ਤੇ ਤੁਸੀਂ ਕਹੀ ਮਾੜੇ ਚਮਕੀਲੇ ਨੂੰ ਜਾਂਦੇ ਆ। ਇੱਕ ਗੱਲ ਦੱਸਿਓ, ਚਮਕੀਲੇ ਦੇ ਤਾਂ ਗਾਣੇ ਹੀ ਹੁੰਦੇ ਸੀ, ਸਿਰਫ ਸ਼ਬਦ ਹੀ ਬੋਲਦਾ ਸੀ। ਹੁਣ ਤਾਂ ਪਤੰਦਰ ਸਾਹਮਣੇ ਲਿਆ ਕੇ ਉਸ ਤਰ੍ਹਾਂ ਫਿਲਮਾ ਵੀ ਦਿੰਦੇ ਆ। ਜੇ ਕਿਸੇ ਤੇ ਗੱਲ ਕਰੀ ਜਾਂਦੀ ਛੋਟੀ ਸਕਰਟ ਮਿੰਨੀ ਦੀ ਕੁੜੀ ਦੀ, ਮਿੰਨੀ ਸਕਰਟ ਦੀ, ਤੇ ਉਹ ਮਿੰਨੀ ਸਕਰਟ ਵਾਲੀ ਸਾਹਮਣੇ ਵੀਡੀਓ 'ਚ ਲਿਆ ਕੇ ਖੜੀ ਵੀ ਕੀਤੀ ਜਾਂਦੀ ਆ। ਚਮਕੀਲੇ ਨੇ ਇਹ ਕੰਮ ਤਾਂ ਨਹੀਂ ਕੀਤਾ। ਪਰ ਦੋਸਤੋ, ਜੇ ਗੱਲ ਕਰਨੀ ਆ ਨਾ, ਇਹਨਾਂ ਲੋਕਾਂ ਨੇ ਜਾਣ ਕੇ ਚਮਕੀਲੇ ਨੂੰ ਟਾਰਗੇਟ ਕਰਨਾ ਹੁੰਦਾ ਆ। ਮੈਂ ਤੁਹਾਨੂੰ ਦੱਸਾਂ, ਆਪਾਂ ਬਿਲਕੁਲ ਪਰਵਾਹ ਨਹੀਂ ਕਰਦੇ। ਜੇ ਚਮਕੀਲੇ ਵਾਲ ਦੀ ਗੱਲ ਕਰਦੇ ਆ ਤਾਂ ਕਰਦੇ ਆ, ਕੋਈ ਵੀ ਪੰਜਾਬ ਦਾ ਹੋਰ ਸਿੰਗਰ ਹੋਵੇ ਜਿਹੜਾ ਚਮਕੀਲੇ ਵਾਂਗ ਹੋਵੇ ਤੇ ਜਿਹਨੇ ਚਮਕੀਲੇ ਵਾਂਗ ਧੱਕ ਪਾਈ ਹੋਵੇ, ਆਪਾਂ ਤਾਂ ਉਹਦੇ ਅਲਦੇ ਆ ਪਹਿਲਾਂ ਤੋਂ ਵੀ ਤੇ ਹੁਣ ਵੀ। ਬੜੇ ਸਿੰਗਰ ਨੇ ਜਿਹੜੇ ਗੰਦਮੰਦ ਗਾਈ ਜਾਂਦੇ ਆ, ਹੈ ਉਹਨਾਂ ਨੂੰ ਕੋਈ ਪੁੱਛਦਾ ਨਹੀਂ। ਸਮਾਂ ਉਹਨਾਂ ਦੀਆਂ ਤਾਂ ਮੈਂ ਤੁਹਾਨੂੰ ਕੀ ਦੱਸਾਂ, ਫੋਟੋਆਂ ਲਾਈ ਬੈਠੇ ਘਰਾਂ 'ਚ। ਗੱਲ ਕੀ ਆ, ਉਹ ਵੱਡਿਆਂ ਘਰਾਂ ਦੇ ਆ, ਚਮਕੀਲਾ ਉਸ ਘਰ ਚੋਂ ਸੀਗਾ, ਸ਼ਾਇਦ ਕੁਝ ਲੋਕ ਤਾਂ ਕਰਕੇ ਇਹ ਕੰਮ ਕਰਦੇ ਹੋਣਗੇ। ਪਰ ਨਹੀਂ, ਆਪਾਂ ਤਾਂ ਬਾਬੇ ਚਮਕੀਲੇ ਦੀ ਪਹਿਲਾਂ ਵੀ ਸਪੋਰਟ ਕਰਦੇ ਸੀ, ਹੁਣ ਵੀ। ਆਪਣੀਆਂ ਜਿੰਨੀਆਂ ਵੀਡੀਓ ਤੁਸੀਂ ਦੇਖੀਆਂ ਹੋਣੀਆਂ। ਹੁਣ ਆਪਾਂ ਕੰਮ ਥੋੜਾ ਜਿਹਾ ਬਦਲ ਦੇਣਾ, ਚਮਕੀਲੇ ਬਾਰੇ ਵੀ ਗੱਲ ਕਰਿਆ ਕਰਨੀ, ਹੋਰਾਂ ਸਿੰਗਰਾਂ ਬਾਰੇ ਵੀ ਗੱਲ ਕਰਾਂਗੇ। ਤੇ ਜਿਹੜੇ ਸਿੰਗਰਾਂ ਨੇ ਚਮਕੀਲੇ ਦੇ ਗੀਤਾਂ ਦੀਆਂ ਕੰਪੋਜੀਸ਼ਨ ਚੱਕੀਆਂ, ਚਮਕੀਲੇ ਦੇ ਗੀਤਾਂ ਚੋਂ ਲਾਈਨਾਂ ਚੱਕੀਆਂ, ਤੇ ਅੱਜ ਉਹ ਚੰਗੇ ਬਣ ਕੇ ਤੇ ਚਮਕੀਲੇ ਨੂੰ ਭੰਡਦੇ ਆ, ਉਹਨਾਂ ਦੀ ਵੀ ਟਹਿ ਲਾਇਆ ਕਰਾਂਗੇ। ਤੇ ਕੰਟੈਂਟ ਆਪਣਾ ਬਾਬੂ ਇਸ ਤੇ ਹੀ ਆਉਣਾ ਆ, ਤੁਸੀਂ ਜੁੜੇ ਰਿਹਾ ਕਰਿਓ ਚੈਨਲ ਦੇ ਨਾਲ ਤੇ ਮੈਂ ਵੀਡੀਓ।